ਹਾਂਜੀ ਦੋਸਤੋ, ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਪੰਥ ਵੱਲੋਂ ਜਿਹੜੀ ਟਿਕਟ ਹੈ ਤਰਨ ਤਾਰਨ ਤੋਂ, ਉਹ ਦੇ ਦਿੱਤੀ ਗਈ ਹੈ। ਤੇ ਦੋਸਤੋ, ਸਿਮਰਨਜੀਤ ਸਿੰਘ ਮਾਨ, ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਦੋ ਪਾਰਟੀਆਂ ਨੇ ਭਾਈ ਮਨਦੀਪ ਸਿੰਘ ਜਿਹੜੇ ਸੰਨੀ ਦਾ ਭਰਾ ਹੈ, ਉਹਦੀ ਖੁੱਲ੍ਹ ਕੇ ਹਮਾਇਤ ਕਰ ਦਿੱਤੀ ਹੈ ਜੱਚ ਕੇ। ਇੱਕ ਤੀਜਾ ਧੜਾ ਹੋਰ ਹੈ ਗਿਆਨੀ ਹਰਪ੍ਰੀਤ ਵਾਲਾ, ਜਿਹਨੂੰ ਪੁਨਰ ਸੁਰਜੀਤ ਅਕਾਲੀ ਦਲ ਆਖਿਆ ਜਾਂਦਾ ਹੈ। ਦੋਸਤੋ, ਮੈਨੂੰ ਬੜਾ ਉਦੋਂ ਬੁਰਾ ਲੱਗਿਆ ਜਦੋਂ ਪੱਤਰਕਾਰਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ, ਪ੍ਰਧਾਨ ਨੇ ਇਹ ਗੱਲ ਕਹੀ, ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਹਮਾਇਤ ਕਰੋਗੇ ਸੰਦੀਪ ਸਿੰਘ ਸੰਨੀ ਦੇ ਭਰਾ ਦੀ ਵੋਟਾਂ 'ਚ, ਤੇ ਦੋਸਤੋ ਪਤਾ ਕੀ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ? ਕਹਿੰਦਾ ਮੈਂ 6 ਮੈਂਬਰੀ ਕਮੇਟੀ ਬਣਾ ਦਿੱਤੀ ਹੈ, ਕਮੇਟੀ ਬਣਾਈ ਹੈ ਤੇ ਕਮੇਟੀ ਸਾਨੂੰ ਰਿਪੋਰਟ ਦੇਵੇਗੀ ਕਿ ਹਮਾਇਤ ਕਰਨੀ ਹੈ ਜਾਂ ਆਪਣਾ ਬੰਦਾ ਖੜ੍ਹਾ ਕਰਨਾ ਹੈ ਅਲੱਗ। ਆਹ ਗੱਲ ਦੋਸਤੋ ਉਹ ਬੰਦੇ ਦੇ ਮੈਂ ਮੂੰਹੋਂ ਸੁਣੀ ਜਿਹੜਾ ਆਪਣੇ ਆਪ ਨੂੰ ਵਿਦਵਾਨ ਕਹਾਉਂਦਾ ਹੈ, ਤੇ ਇਹ ਵੀ ਲੋਕ ਮੰਨਦੇ ਹੈ ਕਿ ਉਹ ਜਿਹੜਾ ਨਵਾਂ ਅਕਾਲੀ ਦਲ ਹੈ ਪੁਨਰ ਸੁਰਜੀਤ, ਉਹਨੂੰ ਬੁਲੰਦੀਆਂ ਤੇ ਲੈ ਕੇ ਜਾਊਗਾ। ਪਰ ਬੁਲੰਦੀਆਂ ਵਾਲੀ ਤੇ ਦੋਸਤੋ ਗੱਲ ਹੀ ਨਹੀਂ ਲੱਗਦੀ। ਇੱਕ ਤੇ ਉਹਨੇ ਸੰਦੀਪ ਸਿੰਘ ਸੰਨੀ ਦੇ ਭਰਾ ਦੀ ਹਮਾਇਤ ਕਰਨ ਤੋਂ ਬਿਲਕੁਲ ਉਹ ਬੰਦਾ ਭੱਜ ਗਿਆ। ਮੈਂ ਜੇ ਕਹਿ ਦਿਆਂ, ਸਾਫ਼-ਸਾਫ਼ ਕਹਿ ਦਿਆਂ, ਅਜੇ ਤੱਕ ਉਹਦਾ ਮਨ ਨਹੀਂ, ਪਰ ਉਹਨੂੰ ਫਸੇ ਹੋਏ ਨੂੰ ਹਮਾਇਤ ਕਰਨੀ ਪੈਣੀ ਹੈ, ਇਹ ਵੀ ਮੈਂ ਕਹਿ ਦਿਆਂ, ਕਿਉਂਕਿ ਫਸ ਗਏ ਕਸੂਤੇ। ਜਿਹੜਾ ਵੀ ਬੰਦਾ ਮਨਦੀਪ ਸਿੰਘ ਦੀ ਸਪੋਰਟ ਨਹੀਂ ਕਰੂਗਾ ਤਰਨ ਤਾਰਨ ਤੋਂ, ਲੋਕ ਉਹਦੇ ਜੁੱਤੀਆਂ ਮਾਰਨਗੇ, ਸਿੱਖ ਸੰਗਤਾਂ ਉਹਦੇ ਜੁੱਤੀਆਂ ਮਾਰਨਗੇ ਤੇ ਮਾਰਨੀਆਂ ਵੀ ਚਾਹੀਦੀਆਂ। ਇਹੋ ਜਿਹੇ ਬੰਦਿਆਂ ਨੂੰ ਸਿੱਖ ਪਿੰਡਾਂ 'ਚ ਨਾ ਵੜਨ ਦੇਣ, ਜਿਹੜੇ ਉਸ ਯੋਧੇ ਦੇ ਪਰਿਵਾਰ ਦੀ ਹਮਾਇਤ ਨਹੀਂ ਕਰਦੇ। ਤੇ ਹੁਣ ਦੋਸਤੋ ਮੈਂ ਗੱਲ ਕਰਨਾ ਜਿਹੜਾ ਸਮਾਣੇ ਮੋਰਚਾ ਲੱਗਿਆ, ਭਾਈ ਗੁਰਜੀਤ ਸਿੰਘ ਫੌਜੀ ਜਿਹੜਾ ਟਾਵਰ ਤੇ ਬੈਠਾ ਹੈ, ਉਹਦੇ ਕੋਲੇ 3-4 ਦਿਨ ਹੋ ਗਏ ਗਿਆਨੀ ਹਰਪ੍ਰੀਤ ਸਿੰਘ ਗਿਆ ਸੀ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ, ਤੇ ਨਾਲ ਸੁਰਜੀਤ ਸਿੰਘ ਰੱਖੜਾ ਸੀ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ। ਉਹਦੇ ਵਿੱਚ ਉਹ ਟਾਵਰ ਤੇ ਉੱਪਰ ਬੈਠੇ ਭਾਈ ਗੁਰਜੀਤ ਸਿੰਘ ਨਾਲ ਗੱਲ ਕਰ ਰਿਹਾ ਹੈ ਹਰਪ੍ਰੀਤ ਸਿੰਘ। ਜਦੋਂ ਭਾਈ ਗੁਰਜੀਤ ਸਿੰਘ ਫੌਜੀ ਨੇ ਇਹ ਗੱਲ ਆਖੀ ਕਿ ਜਥੇਦਾਰ ਜੀ, ਤੁਸੀਂ ਜਦੋਂ ਜਥੇਦਾਰ ਸੀ ਨਾ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋ, ਤੁਸੀਂ ਅਕਾਲੀ ਫੂਲਾ ਸਿੰਘ ਵਾਲਾ ਕੋਈ ਕੰਮ ਨਹੀਂ ਕੀਤਾ, ਐਵੇਂ ਨਾ ਝੂਠੀਆਂ ਫੀਲਿੰਗਾਂ ਲਈ ਜਾਓ।
ਤੁਸੀਂ ਫੇਲ ਹੋਏ ਹੋ, ਕੋਈ ਕਾਨੂੰਨ ਨਹੀਂ ਬਣਾ ਸਕੇ ਬੇਅਦਬੀਆਂ ਦਾ, ਤੁਸੀਂ ਕੁਝ ਹੀ ਨਹੀਂ ਕਰ ਸਕੇ। ਹੁਣ ਮੇਰੇ ਨਾਲ ਜ਼ਬਾਨ ਕਰੋ ਕਿ 12 ਤਰੀਕ ਨੂੰ ਮੈਂ ਇਕੱਠ ਸੱਦਣਾ ਹੈ, ਤੁਸੀਂ ਆਪਣੀ ਪਾਰਟੀ ਪੁਨਰ ਸੁਰਜੀਤ ਵੱਲੋਂ ਵੱਡਾ ਇਕੱਠ ਸੱਦੋਗੇ ਸਮਾਣੇ ਦੀ ਧਰਤੀ ਤੇ? ਜਦੋਂ ਦੋਸਤੋ ਇਹ ਉਹਨੇ ਸਵਾਲ ਕੀਤਾ ਨਾ, ਗਿਆਨੀ ਹਰਪ੍ਰੀਤ ਸਿੰਘ ਨੇ ਬੜਾ ਗੋਲ ਮੋਲ ਜਵਾਬ ਦਿੱਤਾ। ਪਤਾ ਦੋਸਤੋ ਕੀ ਆਖਿਆ? ਕਹਿੰਦਾ, ਗੁਰਜੀਤ ਸਿੰਘ ਜੀ, ਮੈਂ ਸੋਚ ਕੇ ਦੱਸੂੰਗਾ, ਕਿਉਂਕਿ ਕਹਿੰਦਾ ਮੈਂ ਧਾਰਮਿਕ ਬੰਦਾ ਹਾਂ, ਮੈਂ ਰਾਜਨੀਤਿਕ ਬੰਦਾ ਨਹੀਂ। ਮੈਂ ਧਾਰਮਿਕ ਬੰਦਾ, ਮੈਂ ਰਾਜਨੀਤਿਕ ਬੰਦਾ ਨਹੀਂ। ਯਾਰ ਫਿੱਟ ਲਾਹਨਤ ਹੈ ਇਹੋ ਜਿਹੀ ਲੀਡਰੀ ਦੇ। ਬੰਦਾ ਪੁਨਰ ਸੁਰਜੀਤ ਅਕਾਲੀ ਦਲ ਦਾ ਪ੍ਰਧਾਨ ਬਣ ਗਿਆ, ਉਹ ਰਾਜਨੀਤਿਕ ਪਾਰਟੀ ਹੈ, ਉਹਨਾਂ ਨੇ ਮੈਂਬਰਸ਼ਿਪ ਕਰੀ ਹੈ ਕਿੰਨੇ ਲੱਖ ਬੰਦੇ ਦੀ, ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ। ਕੀ ਗੱਲ ਭਾਈ, ਰਾਜਨੀਤਿਕ ਦੇ ਹੋਰ ਕੋਈ ਸਿੰਗ ਲੱਗੇ ਹੁੰਦੇ ਐ? ਵੀ ਤਿੱਖੇ ਸਿੰਗ ਲੱਗੇ ਹੁੰਦੇ ਐ ਵੀ ਉਹ ਬੰਦੇ ਨੂੰ ਸਿੰਗਾਂ ਤੇ ਚੱਕ ਲੈਂਦਾ ਹੈ, ਉਹਨੂੰ ਰਾਜਨੀਤਿਕ ਕਹਿੰਦੇ ਆ? ਨਹੀਂ, ਗਿਆਨੀ ਹਰਪ੍ਰੀਤ ਸਿੰਘ ਤਾਂ ਯਾਰ ਇੰਨਾ ਜ਼ਿਆਦਾ ਡਰਪੋਕ ਨਿਕਲਿਆ ਤੇ ਇੰਨਾ ਜ਼ਿਆਦਾ ਮਹਾਮੂਰਖ ਨਿਕਲਿਆ, ਉਹਨੂੰ ਪਤਾ ਹੀ ਨਹੀਂ ਕਿ ਰਾਜਨੀਤਿਕ ਕੌਣ ਹੁੰਦਾ ਤੇ ਧਾਰਮਿਕ ਕੌਣ ਹੁੰਦਾ। ਉਹ ਗੁਰਜੀਤ ਸਿੰਘ ਫੌਜੀ ਨੂੰ ਕਹਿ ਰਿਹਾ, ਟਾਵਰ ਵਾਲੇ ਨੂੰ, ਕਹਿੰਦਾ ਮੈਂ ਧਾਰਮਿਕ ਬੰਦਾ, ਰਾਜਨੀਤਿਕ ਨਹੀਂ। ਆ ਹੁਣ ਦੀ ਗੱਲ ਹੈ ਦੋਸਤੋ, ਹੁਣ ਦੀ ਵੀਡੀਓ ਹੈ। ਭਰਾਵੋ, ਰਾਜਨੀਤਿਕ ਪਾਰਟੀ ਦਾ ਪ੍ਰਧਾਨ ਹੈ, ਰਾਜਨੀਤਿਕ ਬੰਦਾ ਹੈ, ਪਰ ਉਹਦੀਆਂ ਖੁੱਚਾਂ ਨੇ ਭਾਰ ਨਹੀਂ ਝੱਲਿਆ ਕਿ ਉਹ ਗੁਰਜੀਤ ਸਿੰਘ ਨੂੰ ਕਹਿ ਦੇ ਕਿ ਮੈਂ ਆਪਣੀ ਪਾਰਟੀ ਦਾ ਇਕੱਠ ਕਰੂੰਗਾ। ਨਹੀਂ ਕਹਿ ਸਕਿਆ, ਨਾ ਹੀ ਉਹ ਇਕੱਠ ਕਰੇ, ਨਾ ਰੱਖੜਾ ਕਰੇ, ਨਾ ਉਹ ਕਰੇ, ਕਿਉਂਕਿ ਇਹ ਬੰਦੇ ਚਾਹੁੰਦੇ ਆ ਕੁਰਸੀ ਲੈਣੀ, ਸਿਰਫ ਤੇ ਸਿਰਫ ਕੁਰਸੀ। ਇਹਨਾਂ ਨੂੰ ਚਾਹੇ ਬੀਜੇਪੀ ਨਾਲ ਸਮਝੌਤਾ ਕਰਨਾ ਪੈ ਜੇ, ਚਾਹੇ ਕਾਂਗਰਸ ਨਾਲ, ਇਹ ਕਰਨਗੇ। ਹਜੇ ਦੂਜਾ ਅਕਾਲੀ ਦਲ ਰੁਕ ਸਕਦਾ ਹੈ, ਜਿਹਨੂੰ ਲੋਕ ਮਾੜਾ ਕਹਿੰਦੇ ਆ, ਜਿਹਦੇ ਵਿੱਚ ਲੱਖਾਂ ਕਸੂਰ ਹੋਣਗੇ, ਮੈਂ ਨਹੀਂ ਚੰਗੇ ਕਹਿੰਦਾ, ਪਰ ਉਹ ਹੋ ਸਕਦਾ ਜੇ ਸਮਝੌਤਾ ਨਾ ਕਰਨ, ਪਰ ਇਹ ਉਹਨਾਂ ਨਾਲੋਂ ਪਹਿਲਾਂ ਕਰਨਗੇ। ਇਹ ਤੇ ਭੱਜੇ ਫਿਰਦੇ ਆ ਕਿ ਅਸੀਂ ਸੁਖਬੀਰ ਨਾਲੋਂ ਪਹਿਲਾਂ ਪਹਿਲਾਂ ਸਮਝੌਤਾ ਕਰ ਲਈਏ 2027 ਦੀ ਇਲੈਕਸ਼ਨ ਦਾ। ਰੱਖੜੇ ਭਰਾਵਾਂ ਦਾ ਜ਼ੋਰ ਲੱਗਿਆ ਪਿਆ, ਚੰਦੂ ਮਾਜਰਾ ਸਾਹਿਬ ਦਾ ਜ਼ੋਰ ਲੱਗਿਆ ਹੋਇਆ ਕਿ ਪੁਨਰ ਸੁਰਜੀਤ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ ਉਹ ਬੀਜੇਪੀ ਨਾਲ ਹੋ ਜੇ। ਤੇ ਦੋਸਤੋ, ਇਹਨਾਂ ਦਾ ਫਰਕ ਕੀ ਰਹਿ ਗਿਆ? ਉਧਰ ਸੰਦੀਪ ਸਿੰਘ ਸੰਨੀ ਦਾ ਭਰਾ ਤਰਨਤਾਰਨ ਤੋਂ ਇਲੈਕਸ਼ਨ ਲੜਦਾ ਹੈ, ਉਹਨੂੰ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਅਸੀਂ ਰਾਏ ਕਰਕੇ ਦੱਸਾਂਗੇ, 6 ਮੈਂਬਰੀ ਕਮੇਟੀ ਬਣਾਈ ਹੈ। ਇਹ ਯਾਰ ਕੋਈ ਦਲੀਲ ਬਣੀ? ਇਹ ਤੇ ਬਿਲਕੁਲ ਫੁੱਦੂ ਦਲੀਲ ਹੈ। ਐਡੇ ਬੰਦੇ ਦੀ ਕੁਰਬਾਨੀ ਹੋਵੇ, ਉਹਨੇ ਦੋ ਤੀਸੀ ਵਾਲੇ ਬੇਲ, ਦੋ ਬੰਦੇ ਬੁੱਚੜ ਉਹਨੇ ਗੱਡੀ ਚੜ੍ਹਾਤੇ, ਸਾਰਾ ਪੰਥ ਉਹਦੇ ਨਾਲ ਤੁਰ ਪਿਆ ਸੰਦੀਪ ਸਿੰਘ ਸੰਨੀ ਦੇ। ਉਹਦਾ ਭਰਾ ਸਿੱਧਾ ਇਲੈਕਸ਼ਨ ਜਿੱਤ ਰਿਹਾ ਹੈ, ਪਰ ਆ ਗਿਆਨੀ ਹਰਪ੍ਰੀਤ ਸਿੰਘ ਵਰਗੇ ਅਜੇ ਵੀ ਪਰਿਵਾਰ ਨੂੰ ਟਿੱਚਰਾਂ ਕਰਦੇ ਪਏ ਐ, ਅਜੇ ਵੀ ਪਰਿਵਾਰ ਦੇ ਨਾਲ ਚਤਰਾਈਆਂ ਕਰਦੇ ਪਏ ਐ। ਇਸ ਲਈ ਭਰਾਵੋ, ਸਿੱਖਾਂ ਨੂੰ ਸਮਝ ਲੈਣਾ ਚਾਹੀਦਾ, ਇਹਨਾਂ ਦਾ ਦੂਜੇ ਪਾਰਟੀਆਂ ਨਾਲੋਂ ਕੋਈ ਫਰਕ ਨਹੀਂ, ਉਹੀ ਬੰਦੇ ਐ, ਦਿੱਲੀ ਨਾਲ ਰਲ ਮਿਲ ਕੇ ਚੱਲਣ ਵਾਲੇ ਇਹ ਬੰਦੇ ਐ। ਹੁਣ ਤੁਸੀਂ ਉਹ ਗੱਲ ਤੇ ਆ ਜਾਓ ਕਿ ਜਥੇਦਾਰ ਹਰਪ੍ਰੀਤ ਸਿੰਘ ਨੇ, ਜਦੋਂ ਇਹ ਜਥੇਦਾਰ ਸੀ ਬੰਦਾ, ਇਹਨੇ ਕੀ ਕੰਮ ਕੀਤਾ ਪੰਥ ਦਾ? ਚੰਗਾ ਕੰਮ ਕਿਹੜਾ ਵੱਡਾ ਕੰਮ ਕੀਤਾ ਪੰਥ ਦਾ ਇਹਨੇ ਕਿ ਇਹਨੂੰ ਹੁਣ ਪ੍ਰਧਾਨ ਮੰਨ ਲਈਏ ਅਸੀਂ, ਅਕਾਲੀ ਦਲ ਦਾ ਪ੍ਰਧਾਨ ਬਣਾਤਾ ਕਿ ਹੁਣ ਚੰਗਾ ਕਰੂਗਾ? ਪਹਿਲਾਂ ਇਹਨੇ ਕੀ ਕਰਤਾ? ਬੰਦੀ ਸਿੰਘਾਂ ਦਾ ਮੁੱਦਾ ਸੀ। ਇਹ ਬੰਦਾ 10 ਸਾਲ ਪ੍ਰਧਾਨ ਰਿਹਾ, 10 ਸਾਲ ਜਥੇਦਾਰ ਰਿਹਾ, ਮਾਫ ਕਰਨਾ, ਇਹਨੇ 10 ਸਾਲ ਜਥੇਦਾਰ ਰਹਿੰਦੇ ਹੁੰਦੇ ਨੇ ਕੀ ਕਰਿਆ? ਨਾ ਇਹ ਤੋਂ ਕੋਈ ਬੇਅਦਬੀਆਂ ਦੇ ਖਿਲਾਫ ਕੋਈ ਕਾਨੂੰਨ ਬਣਿਆ, ਨਾ ਇਹ ਬੰਦੀ ਸਿੰਘਾਂ ਵਾਸਤੇ ਕੋਈ ਮੋਰਚਾ ਲਾ ਸਕਿਆ ਕਿ ਪੰਜਾਬ ਦੀਆਂ ਸੜਕਾਂ ਜਾਮ ਕਰਦੇ ਜਾਂ ਜੇਲ੍ਹਾਂ ਮੂਹਰੇ ਲੋਕਾਂ ਨੂੰ ਉਤਾਰਦੇ। ਇਹ ਤੋਂ ਤੇ ਪਰੋਲ ਵੀ ਨਹੀਂ ਕਿਸੇ ਸਿੰਘ ਦੀ ਲਵਾਈ ਗਈ। ਫਿਰ ਦੋਸਤੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟਿਆ ਜਾ ਰਿਹਾ ਸੀ, ਉਦੋਂ ਇਹ ਜਥੇਦਾਰ ਸੀ ਬੰਦਾ। ਕੀ ਕੀਤਾ ਇਹਨੇ? ਮੂਕ ਦਰਸ਼ਕ ਬਣ ਕੇ ਦੇਖੀ ਗਿਆ। ਇਹਨੇ ਜਥੇਦਾਰਾਂ ਵਾਲੀ ਇੱਕ ਵੀ ਦਲੇਰੀ ਨਹੀਂ ਦਿਖਾਈ। ਨਹੀਂ ਤੇ ਸਰਕਾਰ ਨੂੰ ਕਹਿ ਸਕਦਾ ਸੀ ਕਿ ਜੇ ਇਹਨਾਂ ਨੂੰ ਡਿਬਰੂਗੜ੍ਹ ਲੈ ਕੇ ਗਏ ਹੋ ਤੇ ਮੈਂ ਮੋਰਚਾ ਲਾ ਦਿਆਂਗਾ ਅਕਾਲ ਤਖਤ ਤੋਂ ਅਰਦਾਸ ਕਰਕੇ। ਪਰ ਦੋਸਤੋ, ਇਹ ਬੰਦਾ ਨਹੀਂ ਬੋਲਿਆ। ਇਹ ਤੇ ਭਰਾਵੋ, ਇਹ ਤੋਂ ਤਾਂ ਰਾਘਵ ਚੱਢੇ ਦੇ ਵਿਆਹ ਤੇ ਵਗ ਗਿਆ ਜਾਂ ਚੰਨੀ ਦੇ ਮੁੰਡੇ ਦੇ ਵਿਆਹ ਤੇ ਵਗ ਗਿਆ, ਉੱਥੇ ਅਰਦਾਸ ਕਰਤੀ, ਜਾਂ ਰਾਘਵ ਚੱਢੇ ਦੇ ਵਗ ਗਿਆ ਜਾਂ ਅਮਿਤ ਸ਼ਾਹ ਨਾਲ ਯਾਰੀ ਨਿਭਾਤੀ। ਆਹ ਕੰਮ ਕਰਦੇ ਦਾ ਜਿਹੜਾ ਸਮਾਂ ਸੀ ਜਥੇਦਾਰਾਂ ਵਾਲਾ ਲੰਘ ਗਿਆ। ਪਰ ਹੁਣ ਅਕਾਲੀ ਦਲ ਦਾ ਇਹਨੂੰ ਪ੍ਰਧਾਨ ਤੇ ਬਣਾ ਦਿੱਤਾ। ਪਰ ਦੋਸਤੋ, ਜਿਹੜੇ ਜੁਝਾਰੂ ਬੰਦੇ ਆ ਨਾ, ਜੁਝਾਰੂ ਬੰਦੇ, ਉਹ ਬੰਦਿਆਂ ਦਾ ਇਹ ਕਦੇ ਨੁਮਾਇੰਦਗੀ ਨਹੀਂ ਕਰ ਸਕਦਾ। ਇਹ ਉਹ ਬੰਦਾ ਹੈ ਜਿਹੜਾ ਜਥੇਦਾਰ ਹੋਣ ਵੇਲੇ ਵੀ ਫੇਲ ਹੋ ਕੇ ਬਿਲਕੁਲ ਆਇਆ ਤੇ ਹੁਣ ਇਹ ਪਾਰਟੀ ਦੀ ਪ੍ਰਧਾਨਗੀ ਵਿੱਚ ਵੀ ਬਹੁਤਾ ਕੋਈ ਵੱਡਾ ਕੰਮ ਨਹੀਂ ਕਰ ਸਕਦਾ। ਬਸ ਸਾਲ 6 ਮਹੀਨਿਆਂ ਦੇ ਵਿੱਚ ਇਹ ਬੰਦਾ ਪਿੱਟ ਜੂਗਾ, ਕੱਖ ਨਹੀਂ ਇਹ ਤੋਂ ਹੋਣਾ। ਆ ਸੰਦੀਪ ਸਿੰਘ ਸੰਨੀ ਦੇ ਭਰਾ ਵਾਲੇ ਮੁੱਦੇ ਤੇ ਦੇਖ ਲਿਆ। ਆ ਪਹਿਲਾਂ ਥੋੜਾ ਜਿਹਾ ਪਹਿਲਾਂ ਇਹ ਲੌਂਗੋਵਾਲ ਦੀ ਬਰਛੀ ਮਨਾ ਕੇ ਹਟਿਆ, ਉਹਨੂੰ ਅਮਰ ਸ਼ਹੀਦ ਮੰਨੀ ਜਾਂਦਾ ਸੀ ਲੌਂਗੋਵਾਲ ਨੂੰ। ਆਹ ਭਰਾਵੋ, ਇਹਨਾਂ ਦੀ ਸੋਚ ਵਿਚਾਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜੱਗਰ ਪਤਾ ਲੱਗ ਜੂ। ਪਰ ਪੰਥ ਦੇ ਸਿਰ ਤੇ ਹੁਣ ਕਿਤੇ ਬੀਬੀ ਖਾਲੜਾ ਦੇ ਵਾਂਗ ਮਿਹਣਾ ਨਾ ਰਹਿ ਜੇ ਕਿਤੇ। ਲੋਕੋ ਸਿੱਖੋ, ਮਿਹਣਾ ਨਾ ਰਹਿਣ ਦਿਓ। ਤਰਨ ਤਾਰਨ ਦੇ ਸੀਟ ਦੇ ਉੱਤੇ ਜੇ ਤੁਹਾਡੀ ਆਪਣੀ ਵੋਟ ਹੈ ਭਰਾਵੋ ਤੇ ਉਹ ਪਾਇਓ, ਜੇ ਤੁਹਾਡੇ ਰਿਸ਼ਤੇਦਾਰ ਰਹਿੰਦੇ ਐ ਤਰਨ ਤਾਰਨ ਦੇ ਇਲਾਕੇ 'ਚ ਤਾਂ ਪਾਇਓ, ਤੇ ਨਹੀਂ ਤਾਂ ਜਿਹੜੇ ਪ੍ਰਚਾਰ ਕਰਨ ਜਾ ਸਕਦੇ ਐ, ਇੱਕ ਦਿਨ, 2 ਦਿਨ, 4 ਦਿਨ, ਉਹ ਪ੍ਰਚਾਰ ਕਰਕੇ ਵੀ ਆਇਓ। ਆਮ ਆਦਮੀ ਪਾਰਟੀ ਤੇ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਦਾ ਸਿੱਧਾ ਮੁਕਾਬਲਾ। ਹੋਰ ਸਾਰੇ ਉਮੀਦਵਾਰ ਉੱਤੇ ਪਿੱਛੇ ਹੈ, ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਸੰਧੂ ਤੇ ਦੂਜੇ ਪਾਸੇ ਭਾਈ ਮਨਦੀਪ ਸਿੰਘ ਖਾਲਸਾ, ਇਹਨਾਂ ਦੀ ਫਸਵੀਂ ਟੱਕਰ ਹੋਣ ਜਾ ਰਹੀ ਹੈ। ਤੇ ਪਰ ਸਿੱਖ ਕੌਮ ਦਾ ਯੋਧਾ ਇਲੈਕਸ਼ਨ ਲੜ ਰਿਹਾ ਹੈ। ਦੇਖਿਓ ਸਿੱਖੋ, ਕਿਤੇ ਸਾਰੀ ਉਮਰ ਦਾ ਮਿਹਣਾ ਕੱਟ ਲਓ, ਹੁਣ ਤੇ ਬੱਲੇ ਬੱਲੇ ਕਰਾ ਦਿਓ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ ਕਰਿਓ। ਦੋਸਤੋ, ਇਹ ਚੈਨਲ ਆਪਾਂ ਨਵਾਂ ਬਣਾਇਆ ਹੈ। ਪੁਰਾਣਾ ਚੈਨਲ ਆਪਣਾ ਸਟ੍ਰਾਈਕਾਂ ਮਾਰ ਮਾਰ ਆਪਣੇ ਜਿਹੜੇ ਬੰਦੇ ਸੱਚ ਨੂੰ, ਸੱਚ ਜਿਨ੍ਹਾਂ ਨੂੰ ਹਜਮ ਨਹੀਂ ਹੁੰਦਾ, ਉਹਨਾਂ ਨੇ ਆਪਣਾ ਚੈਨਲ ਖਤਮ ਕਰ ਦਿੱਤਾ। ਇਹ ਨਵਾਂ ਚੈਨਲ ਬਣਾਇਆ ਦੋਸਤੋ, ਇਹਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।